ਦਾਸ ਸਦਾ ਕੁਰਬਾਨੀ। ਜਪਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾ ਸ੍ਰੀ ਦਾਸਾ ਹਮ ਸਹਾਇ ਅਰਜਨ ਹਰਗੋਬਿੰਦ ਨਾਮ ਸਿਮਰਾਓ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਈ। ਤੇਗ ਬਹਾਦਰ ਸਿਮਰਿਐ, ਘਰ ਨਾਮ ਨਿਧਾਵੈ ਧਾਈ। ਸਭ ਥਾਈ ਹੋਈ ਸਹਾਈ। ਸ਼ਮਸ਼ੀਰ ਪਿਤਾ ਅੰਮ੍ਰਿਤ ਕੇ ਦਾਤੇ, ਸਭ ਥਾਈ ਹੋਈ ਸਹਾਈ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਜੀ ਦਾ ਧਿਆਨ ਕਰਕੇ ਬੋਲੋ ਜੀ।
ਸ੍ਰੀ ਗੁਰੂ ਰਵਿਦਾਸ ਸ਼ਕਤੀ ਜੋ ਬੋਲੇ ਸੋ ਨਿਰਭੈ।
ਫੋਨ ਰੱਖਿਓ।
ਹੋ ਗਿਆ, ਹੋ ਗਿਆ, ਚਾਰੇ ਪਾਸੇ।
ਰਵਾਨਗੀ ਕਰੋ ਜੀ, ਗੇਟ ਬੰਦ ਹੋ ਗਏ।
ਅੱਛਾ, ਅੱਗੇ ਆ ਕੀ?
ਨਿਸ਼ਾਨ ਸਾਹਿਬ ਅੱਗੇ ਹੋਏਗਾ, ਬਾਕੀ ਸਾਰੇ ਪਾਲਕੀ ਸਾਹਿਬ ਦੇ ਨਾਲ ਕੋਈ ਵੀ ਜੋੜਾ ਪਾ ਕੇ ਮੇਰੇ ਵੀਰ ਨਾ ਚੱਲੇ। ਪਾਲਕੀ ਸਾਹਿਬ ਦੇ ਨਾਲ ਕੋਈ ਵੀ ਮੇਰਾ ਵੀਰ ਜੋੜਾ ਪਾ ਕੇ ਨਾ ਚੱਲੇ।
ਇੱਥੋਂ ਦੇਖਣਾ ਪੈਣਾ।
ਮੂੰਹ ਮੁਕੇਰੀਆਂ ਵਾਲੇ ਵੀ ਆਏ ਨੇ।
ਆਇਆ ਲੱਗ ਨਿਕਲ ਗਈ, ਨਿਕਲ ਗਈ।
ਓਕੇ।
ਚੱਲ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ। ਜੋ ਸੋ ਨਿਰਭੈ। ਜਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜਨਮ ਗੁਰੂ ਰਵਿਦਾਸ ਮਹਾਰਾਜ ਕੀ ਜੈ। ਮੋਹਿ ਨਾ ਵਿਸਾਰੋ, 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 ਮੋਹਿ ਨਾ ਵਿਸਾਰੋ।
ਜੀ ਸਰ, ਜੀ ਸਰ। ਸਰ, ਕੀ ਕਹਿਣਾ ਚਾਹੁੰਦੇ ਆ ਗੁਰਪੁਰਬ ਤੇ ਅਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ?
ਅੱਜ ਸਾਡੇ ਸਾਰਿਆਂ ਵਾਸਤੇ ਬਹੁਤ ਹੀ ਪਵਿੱਤਰ ਤੇ ਵੱਡਾ ਦਿਹਾੜਾ ਹੈ। ਸ੍ਰੀ ਗੁਰੂ ਰਵਿਦਾਸ ਜੀ ਦਾ ਛੇ ਸੌ ਉਣੰਜਵਾਂ ਜੋ ਗੁਰਪੁਰਬ ਦਿਹਾੜਾ ਸਾਰੀ ਸੰਗਤ ਪੂਰੇ ਵਰਲਡ 'ਚ ਮਨਾ ਰਹੀ ਹੈ, ਉਸੇ ਤਰਜ਼ ਤੇ ਮੁਕੇਰੀਆਂ ਵਿੱਚ ਵੀ ਗੁਰਦੇਵਪੁਰਾ ਮੁਹੱਲੇ ਤੋਂ ਅੱਜ ਨਗਰ ਕੀਰਤਨ ਨਿਕਲੇਗਾ ਤੇ ਪੂਰੇ ਮੁਕੇਰੀਆਂ ਵਿੱਚ ਨਗਰ ਕੀਰਤਨ ਹੁੰਦਾ ਹੋਇਆ ਦੁਬਾਰਾ ਗੁਰਦੇਵਪੁਰੇ ਮੁਹੱਲੇ ਆਊਗਾ। ਮੈਂ ਆਪਣੇ ਵੱਲੋਂ ਸਾਰੀ ਸੰਗਤ ਨੂੰ, ਮੁਕੇਰੀਆਂ ਹਲਕੇ ਦੇ ਪੂਰੇ ਮੇਰੇ ਭੈਣ ਭਰਾਵਾਂ ਨੂੰ, ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਹੋਣ ਦੇ ਨਾਤੇ ਤੇ ਸਮੂਹ ਆਮ ਆਦਮੀ ਪਾਰਟੀ ਵੱਲੋਂ, ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਸਾਨੂੰ ਬਲ ਬੁੱਧੀ ਬਖਸ਼ੇ ਔਰ ਅਸੀਂ ਰਹਿੰਦੀ ਦੁਨੀਆ ਤੱਕ ਗੁਰੂ ਰਵਿਦਾਸ ਜੀ ਦਾ ਇਹ ਗੁਰਪੁਰਬ ਮਨਾਉਂਦੇ ਰਹੀਏ। ਇਸ ਦੱਸਣਯੋਗ ਗੱਲ ਇਹ ਵਾ ਕਿ ਪੰਜਾਬ ਸਰਕਾਰ ਨੇ ਬੱਲਾ ਡੇਰੇ ਦੇ ਕੋਲ ਪਰਸੋਂ ਦਸ ਏਕੜ ਦਸ ਕਰੋੜ ਦੀ ਲਗਭਗ ਜ਼ਮੀਨ ਖਰੀਦੀ ਹੈ, ਜਿਹਦੇ ਵਿੱਚ ਗੁਰੂ ਰਵਿਦਾਸ ਜੀ ਦਾ ਅਧਿਐਨ ਸੈਂਟਰ ਖੋਲ੍ਹਿਆ ਜਾ ਰਿਹਾ ਹੈ। ਦਸ ਕਰੋੜ ਦੀ ਜ਼ਮੀਨ ਖਰੀਦੀ ਗਈ ਹੈ, ਜਲਦੀ ਉੱਥੇ ਕੰਮ ਸ਼ੁਰੂ ਹੋ ਜਾਣਾ। ਉਹਦਾ ਫਾਇਦਾ ਇਹ ਹੋਏਗਾ ਕਿ ਗੁਰੂ ਰਵਿਦਾਸ ਜੀ ਦੀ ਜਿਹੜੀ ਬਾਣੀ ਹੈ, ਉਹਦਾ ਪ੍ਰਸਾਰ ਤੇ ਉਹਦਾ ਅਧਿਐਨ ਉਹ ਸੈਂਟਰ ਕੇਂਦਰ ਬਣੇਗਾ, ਪੂਰੇ ਵਰਲਡ 'ਚ ਇਸ ਚੀਜ਼ ਦਾ ਪ੍ਰਸਾਰ ਹੋਏਗਾ। Thank you very much.
ਜੇ ਕਿਤੇ ਅਸੀਂ ਗੱਲ ਕਰੀਏ ਇੱਥੇ ਮਕੇ ਜੇ ਜੇ ਕਿਤੇ ਅਸੀਂ ਗੱਲ ਕਰੀਏ ਇੱਥੇ ਮੁਕੇਰੀਆਂ ਦੇ ਵਿੱਚ ਇਸ ਜਗ੍ਹਾ ਤੇ ਕਾਫੀ ਲੀਡਰ ਆਏ ਆ ਤੇ ਕਹਾਂਗੇ ਅਸੀਂ ਆਹ ਕਰਾਂਗੇ, ਆਹ ਕਰਾਂਗੇ।
ਗੁਰੂ ਰਵਿਦਾਸ ਸ਼ਕਤੀ।
ਤੁਸੀਂ ਆਪਣੇ ਵੱਲੋਂ ਕੀ ਕਰ ਸਕਦੇ ਇਸ ਹਾਂਜੀ, ਇਸ ਗੁਰਦੁਆਰੇ ਦੇ ਵਿੱਚ, ਇਸ ਮੁਕੇਰੀਆਂ।
ਮੈਂ ਮੈਂ ਪਹਿਲੀ ਗੱਲ ਪਹਿਲੀ ਗੱਲ ਤੇ ਗੁਰਦੁਆਰੇ ਲੀਡਰ ਬਣ ਕੇ ਕੋਈ ਆਉਂਦਾ ਹੀ ਨਹੀਂ, ਨਾ ਮੈਂ ਆਇਆ। ਮੈਂ ਤਾਂ ਇੱਕ ਗੁਰੂ ਰਵਿਦਾਸ ਜੀ ਦਾ ਮੰਨਣ ਵਾਲਾ ਭਗਤ ਬਣ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਇਆ। ਬਾਕੀ ਜੋ ਮੇਰੇ ਭਰਾ ਮੈਨੂੰ ਹੁਕਮ ਲਾਉਣਗੇ, ਜੋ ਮੈਂ ਕਰ ਸਕਾਂ ਉਹ ਲਈ ਮੈਂ ਹਮੇਸ਼ਾ ਹੀ ਤਿਆਰ ਰਹਿਣਾ। ਕੋਈ ਮੈਂ ਗੱਪਾਂ ਮਾਰਨ ਵਾਲਾ ਲੀਡਰ ਹੈ ਨਹੀਂ, ਮੈਂ ਇਹ ਕਰ ਦੂੰ, ਉਹ ਕਰ ਦੂੰ, ਕੱਲ੍ਹ ਨੂੰ ਕੁਛ ਵੀ ਨਾ ਕਰਾਂ। ਦੇਖੋ, ਜੋ ਵੀ ਕੰਮ ਬਣੇਗਾ, ਮੈਨੂੰ ਜੋ ਵੀ ਹੁਕਮ ਲਾਉਣਗੇ, ਮੈਂ ਇਹਨਾਂ ਲਈ ਹਮੇਸ਼ਾ ਹਾਜ਼ਰ ਹਾਂ। Thank you very much.
ਮੈਂ ਸਭ ਤੋਂ ਪਹਿਲਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਦੀ ਸਮੁੱਚੀ ਲੁਕਾਈ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਉੱਥੇ ਮੈਂ ਸਮੂਹ ਸੰਗਤ ਨੂੰ, ਰਵਿਦਾਸੀਆ ਨਾਮ ਲੇਵਾ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਜੋ ਸੁਪਨਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਬੇਗਮਪੁਰਾ ਦਾ ਲਿਆ ਸੀ, ਉਸ ਨੂੰ ਪੂਰਾ ਕਰਨ ਦੇ ਲਈ ਇਕਜੁੱਟ ਹੋਈਏ ਤੇ ਉਹਨਾਂ ਵੱਲੋਂ ਦਿਖਾਏ ਗਏ ਰਸਤੇ ਤੇ ਚੱਲੀਏ। ਤੇ ਮੈਂ ਇਲਾਕੇ ਦੀਆਂ ਸਮੂਹ ਸੰਗਤਾਂ ਨੂੰ ਇੱਕ ਹੋਰ ਬੇਨਤੀ ਕਰਦਾ ਹਾਂ ਕਿ ਆਪ ਸਭ ਦੇ ਸਹਿਯੋਗ ਦੇ ਨਾਲ ਸ੍ਰੀ ਗੁਰੂ ਰਵਿਦਾਸ ਸੇਵਕ ਸਭਾ ਮੁਕੇਰੀਆਂ ਵੱਲੋਂ ਜੋ ਇਹ ਉਪਰਾਲਾ ਕੀਤਾ ਜਾਂਦਾ ਹੈ ਨਗਰ ਕੀਰਤਨ ਦਾ ਪੂਰੇ ਮੁਕੇਰੀਆਂ ਦੇ ਵਿੱਚ, ਇਹਦੇ ਵਿੱਚ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲਈਏ ਤਾਂ ਜੋ ਇਹ ਇੱਕ ਮਿਸਾਲ ਬਣ ਸਕੇ। ਹੋਰ ਮੈਂ ਕੁਝ ਨਹੀਂ ਕਹਿੰਦਾ ਹੋਇਆ ਇੱਕ ਵਾਰੀ ਫਿਰ ਤੋਂ ਆਪ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਗੁਰਦੇਵ, ਧੰਨ ਗੁਰੂ।
ਸਭ ਤੋਂ ਪਹਿਲਾਂ ਸਮੂਹ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਉਣੰਜਵਾਂ ਪ੍ਰਕਾਸ਼ ਉਤਸਵ ਜਿੱਥੇ ਪੂਰੇ ਵਰਲਡ ਵਿੱਚ ਔਰ ਪੂਰੇ ਇੰਡੀਆ ਵਿੱਚ ਅਲੱਗ-ਅਲੱਗ ਕੋਨਿਆਂ ਵਿੱਚ ਮਨਾਇਆ ਜਾ ਰਿਹਾ, ਉੱਥੇ ਅੱਜ ਸ੍ਰੀ ਗੁਰੂ ਰਵਿਦਾਸ ਮੰਦਿਰ ਅ, ਗੁਰਦੇਵਪੁਰ ਵਿਖੇ ਇਲਾਕੇ ਦੀਆਂ ਜਿੰਨੀਆਂ ਵੀ ਅ, ਕਮੇਟੀਆਂ ਹਨ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ, ਉਹਨਾਂ ਦੇ ਸਹਿਯੋਗ ਨਾਲ ਇਹ ਨਗਰ ਕੀਰਤਨ ਅ, ਕੱਢਿਆ ਜਾ ਰਿਹਾ। ਬਹਾ- ਵਿਸ਼ਾਲ ਨਗਰ ਕੀਰਤਨ ਹੈ ਔਰ ਜੇ ਮੁਹੱਲਾ ਗੁਰਦੇਵਪੁਰ ਸ੍ਰੀ ਗੁਰੂ ਰਵਿਦਾਸ ਮੰਦਿਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਪੂਰੇ ਦੀ ਪਰਿਕਰਮਾ ਕਰਦੇ ਹੋਏ ਅ, ਫਿਰ ਸਮਾਪਤ ਇੱਥੇ ਸ੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਹੋਵੇਗਾ। ਔਰ ਮੈਂ ਆਈਆਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਔਰ ਪੂਰੇ ਸਮੁੱਚੇ ਅਹ, ਸਮੁੱਚੇ ਇਲਾਕਾਈ ਨੂੰ ਇਸ ਦਿਵਸ ਤੇ ਲੱਖ ਲੱਖ ਵਧਾਈ ਦਿੰਦਾ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਨਗਰ ਕੌਂਸਲ ਪ੍ਰਧਾਨ ਮੁਕੇਰੀਆਂ ਅੱਜ ਆਪਣੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਛੇ ਸੌ ਉਣੰਜਵੇਂ ਪ੍ਰਕਾਸ਼ ਦੇ ਬਾਬਾ ਆਪਣੇ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਤਾਂ ਆਪਣੇ ਪੂਰੇ ਸਮਾਜ ਨੂੰ ਕਹਿੰਦਾ ਹਾਂ, ਪੜ੍ਹੋ, ਲਿਖੋ ਔਰ ਸੰਘਰਸ਼ ਕਰੋ, ਕਿਉਂਕਿ ਇਹੀ ਬਾਬਾ ਸਾਹਿਬ ਦੇ ਵਿਚਾਰ ਸੀਗੇ, ਇਹੀ ਵਿਚਾਰਾਂ ਤੇ ਆਪਾਂ ਚੱਲੀਏ। ਜੈ ਗੁਰਦੇਵ, ਧੰਨ ਗੁਰਦੇਵ।
Thank you.
ਮੇਰੇ ਵੱਲੋਂ ਸਮੂਹ ਸੰਗਤ ਨੂੰ ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ। ਅੱਜ ਦਾ ਪਾਵਨ ਪਵਿੱਤਰ ਦਿਨ ਜਦੋਂ ਅਸੀਂ ਆਪਣੇ ਰਹਿਬਰ, ਆਪਣੇ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਉਣੰਜਵਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ ਔਰ ਮੈਂ ਗੁਰਮੀਤ ਜੀ ਨਾਂਗਲਾ ਜੀ ਤੇ ਇਹਨਾਂ ਦੀ ਸਮੂਹ ਸਭਾ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਕਿ ਇਹਨਾਂ ਨੇ ਪਿੰਡ ਪਿੰਡ ਤੱਕ ਪਹੁੰਚ ਕਰਕੇ ਵਿਸ਼ਾਲ ਜਿਹੜੀ ਨਗਰ ਕੀਰਤਨ ਆ ਉਹਨੂੰ ਸਜਾਉਣ ਵਾਸਤੇ ਉਪਰਾਲਾ ਕੀਤਾ। ਤੇ ਮੈਂ ਇਹੀ ਕਹਾਂਗਾ ਕਿ ਸਤਿਗੁਰਾਂ ਨੇ ਜੋ ਸੁਪਨਾ ਬੇਗਮਪੁਰੇ ਦਾ, ਜਿਵੇਂ ਨਾਂਗਲਾ ਜੀ ਨੇ ਕਿਹਾ, ਉਹ ਲਿਆ ਸੀ, ਜਿੱਥੇ ਕੋਈ ਗਮ ਨਾ ਹੋਵੇ, ਜਿੱਥੇ ਕੋਈ ਦੁਖੀ ਨਾ ਹੋਵੇ, ਜਿੱਥੇ ਸਾਰੇ ਰੱਜ ਕੇ ਅੰਨ ਖਾ ਸਕਦੇ ਹੋਣ, ਐਸਾ ਬੇਗਮਪੁਰਾ ਮੇਰੇ ਸਤਿਗੁਰਾਂ ਨੇ ਵਸਾਇਆ। ਤੇ ਅੱਜ ਮੇਰੀ ਕੌਮ ਤੇ, ਅੱਜ ਇਸ ਸਮਾਜ ਦੇ ਉੱਤੇ ਬੜੀ ਮਿਹਰ ਆ ਮੇਰੇ ਸਤਿਗੁਰਾਂ ਦੀ ਕਿ ਰੱਜ ਕੇ ਰੋਟੀ ਖਾ ਰਹੇ ਆ, ਔਰ ਮੈਨੂੰ ਲੱਗਦਾ ਕਿ ਆਪਣੇ ਨਾਲ ਦੇ ਭਰਾਵਾਂ ਨੂੰ ਵੀ ਮੇਰੇ ਸਾਥੀ ਜਿਹੜੇ ਆ ਉਹ ਰੱਜ ਕੇ ਅੰਨ ਖਵਾ ਰਹੇ ਆ, ਸਤਿਗੁਰਾਂ ਦੇ ਰਸਤੇ ਤੇ ਚੱਲ ਰਹੇ ਆ। ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਬਾਬਾ ਸਾਹਿਬ ਅੰਬੇਡਕਰ ਜੀ ਦਾ ਫਲਸਫਾ, ਕਿਉਂਕਿ ਬਾਬਾ ਸਾਹਿਬ ਨੇ ਵੀ ਰਵਿਦਾਸ ਮਹਾਰਾਜ ਨੂੰ ਪੜ੍ਹ ਕੇ ਆਪਣੇ ਅੰਦਰ ਕਾਬਲੀਅਤ ਪੈਦਾ ਕੀਤੀ ਸੀ, ਤੇ ਉਹਨਾਂ ਨੇ ਅੱਜ ਦੇਖੋ ਦੁਨੀਆ ਦੇ ਨੰਬਰ ਇੱਕ ਹੀਰੋ ਬਣੇ ਨੇ ਬਾਬਾ ਸਾਹਿਬ ਅੰਬੇਡਕਰ ਜੀ। ਪੜ੍ਹੋ, ਜੁੜੋ, ਸੰਘਰਸ਼ ਕਰੋ, ਉਹਨਾਂ ਦਾ ਸੰਦੇਸ਼ ਅਸੀਂ ਉਹਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਾਂਗੇ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਜੈ ਗੁਰੂਦੇਵ, ਧੰਨ ਗੁਰੂਦੇਵ।
ਮੈਂ ਸੰਜੀਵ ਕੁਮਾਰ ਸੋਨੀ, ਪ੍ਰਧਾਨ ਵਿਧਾਨ ਸਭਾ ਹਲਕਾ ਮੁਕੇਰੀਆਂ, ਬਹੁਜਨ ਸਮਾਜ ਪਾਰਟੀ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੀ ਸਮੂਹ ਸੰਗਤ ਨੂੰ ਲੱਖਾਂ ਕਰੋੜਾਂ ਵਾਰ ਵਧਾਈ। ਜੋ ਨਗਰ ਕੀਰਤਨ ਅੱਜ ਮੁਕੇਰੀਆਂ ਵਿਖੇ ਕੱਢਿਆ ਜਾ ਰਿਹਾ ਹੈ, ਸਾਡੀ ਸਮੁੱਚੀ ਬਹੁਜਨ ਸਮੂਹ ਟੀਮ ਵੱਲੋਂ ਸਰਪ੍ਰਸਤ ਬੂਟਾ ਰਾਮ ਜੀ, ਰੂਪਲਾਲ ਇੰਚਾਰਜ ਜੀ, ਆਪਣੇ ਬੀਬੀਐਫ ਦੇ ਪ੍ਰਧਾਨ ਰਾਜਕੁਮਾਰ ਜੀ, ਸਾਡੀ ਸਮੁੱਚੀ ਟੀਮ ਵੱਲੋਂ ਉਹਨਾਂ ਦਾ ਸਰਪੰਚ ਕਾਲਾ ਮੰਝ ਜੀ, ਸਮੁੱਚੀ ਟੀਮ ਵੱਲੋਂ ਜੋ ਅੱਜ ਨਗਰ ਕੀਰਤਨ ਆ ਰਿਹਾ ਉਹਨਾਂ ਦਾ ਬਹੁਤ ਬਹੁਤ welcome. ਸਾਰਿਆਂ ਨੂੰ ਜੀ ਆਇਆਂ ਨੂੰ, ਸਾਰੀ ਸੰਗਤ ਨੂੰ ਲੱਖਾਂ ਕਰੋੜਾਂ ਵਧਾਈ। ਜੈ ਭੀਮ, ਜੈ ਭਾਰਤ, ਜੈ ਗੁਰਦੇਵ।